ਦੇਖੋ ਜੀ, ਸਾਡਾ ਪਠਾਨਕੋਟ ਦਾ ਜਿਹੜਾ ਹਸਪਤਾਲ ਹੈਗਾ, ਇਹ ਬਹੁਤ ਹੀ ਵਧੀਆ ਆਲਰੇਡੀ ਕੰਮ ਕਰ ਰਿਹਾ। ਇੱਥੇ ਪੇਸ਼ੈਂਟ ਦੀ ਬਹੁਤ ਜ਼ਿਆਦਾ ਇਨਪੁਟ ਹੈ ਔਰ ਕਾਫੀ ਪੇਸ਼ੈਂਟ ਜਿਹੜੇ ਨੇ ਰੋਜ਼ਾਨਾ ਦੇ ਮੇਰੇ ਖਿਆਲ ਵੀ ਘੱਟੋ ਘੱਟ 700-800 ਪੇਸ਼ੈਂਟ ਜਿਹੜਾ ਨਵਾਂ ਇੱਥੇ ਆਉਂਦਾ ਹੈ, ਠੀਕ ਹੈ। ਔਰ ਉਹਨਾਂ ਨਾਲ ਕੀ ਹਰ ਡਿਪਾਰਟਮੈਂਟ ਦੇ ਵਿੱਚ ਪੇਸ਼ੈਂਟ ਆਉਂਦੇ ਨੇ। ਉਹ ਪੇਸ਼ੈਂਟ ਜਿਹੜੇ ਨੇ, ਉਹ ਮੈਂ ਕਾਫੀ ਪੇਸ਼ੈਂਟ ਨਾਲ ਗੱਲ ਵੀ ਕੀਤੀ ਹੈ। Patient are quite satisfied with the treatment ਔਰ ਡਾਕਟਰ ਦੇ ਬਿਹੇਵੀਅਰ ਨਾਲ ਵੀ ਸੈਟੀਸਫਾਈਡ ਹੈ। ਹਾਂ, ਕੁਝ ਕਮੀਆਂ ਹੈ, ਜਿਵੇਂ ਕੰਜੈਸ਼ਨ ਹੈ। ਉਸ ਕੰਜੈਸ਼ਨ ਨੂੰ ਦੂਰ ਕਰਨ ਵਾਸਤੇ ਕਈ ਜਗ੍ਹਾ ਤੇ ਐਕਸਪੈਂਸ਼ਨ ਦੀ ਲੋੜ ਹੈ। ਉਹ ਅਸੀਂ ਪ੍ਰਪੋਜ਼ਲ ਜਿਹੜਾ ਉਹਦੇ ਵਾਸਤੇ ਵੀ ਅਸੀਂ ਤਿਆਰ ਕਰ ਰਹੇ ਹਾਂ ਤੇ ਉਹ ਅਸੀਂ ਐਸਡੀਓ ਸਾਹਿਬ ਨੂੰ ਬੁਲਾ ਕੇ ਅੱਜ ਉਹਨਾਂ ਨੂੰ ਦੱਸਿਆ ਆਪਣਾ ਵਿਊ ਪੁਆਇੰਟ ਵੀ ਸਾਨੂੰ ਕਿੱਥੇ ਕਿੱਥੇ ਕੀ ਚਾਹੀਦਾ ਔਰ ਜਲਦੀ ਹੀ ਉਹ ਆਪਣਾ ਸਟੇਟ ਦੇ ਨਾਲ ਡਿਸਕਸ ਹੋ ਜਾਏਗਾ।
ਸਰ, ਸਿਵਲ ਹਸਪੀਟਲ ਦੇ ਵਿੱਚ ਪਿਛਲੇ ਲੰਬੇ ਸਮੇਂ ਤੋਂ ਜਿਹੜਾ ਸਿਰੇ ਨਹੀਂ ਚੜ੍ਹੀ।
ਦੇਖੋ, ਇੱਕ ਜਿਹੜਾ ਰਿਕਰੂਟਮੈਂਟ ਪ੍ਰੋਸੈਸ ਜਿਹੜਾ ਨਾ, ਇੱਕ ਲੰਬੀ ਪ੍ਰਕਿਰਿਆ ਹੁੰਦੀ ਹੈ ਔਰ ਪੰਜਾਬ ਸਰਕਾਰ ਬੜੀ ਗੰਭੀਰ ਹੈ ਔਰ ਸਾਡੇ ਸਿਹਤ ਮੰਤਰੀ ਸਾਹਿਬ ਵੀ ਬਹੁਤ ਗੰਭੀਰ ਹੈ ਇਸ ਮਾਮਲੇ 'ਚ ਔਰ ਉਹਨਾਂ ਨੇ ਨਿਕਟ ਭਵਿੱਖ 'ਚ ਉਹਨਾਂ ਨੇ ਆਸ਼ਵਾਸਨ ਦਿੱਤਾ ਹੈ ਕਿ ਜਲਦ ਹੀ ਸਟਾਫ ਦੀ ਭਰਤੀ ਜਿਹੜੀ ਹੈ ਉਹ ਕਰ ਲਈ ਜਾਏਗੀ ਔਰ ਇਸ ਕਮੀ ਨੂੰ ਪੂਰਾ ਕੀਤਾ ਜਾਏਗਾ। ਤੇ ਦੂਜੇ ਪਾਸੇ ਤੁਸੀਂ ਸੁਣਿਆ ਹੀ ਹੋਣਾ ਜਾਂ ਵੇਖਿਆ ਵੀ ਹੋਣਾ ਕਿ ਜਿਹੜੇ ਡਾਇਰੈਕਟਰ, ਸੌਰੀ, ਡਾਕਟਰ ਦੀ ਆਲਰੇਡੀ ਜਿਹੜੀ ਰਿਕਰੂਟਮੈਂਟ ਪ੍ਰੋਸੈਸ ਸਟਾਰਟ ਹੋ ਗਿਆ। 400 ਨਵੇਂ ਡਾਕਟਰ ਜਿਹੜੇ ਆ ਪੰਜਾਬ ਦੇ ਵਿੱਚ ਆ ਰਹੇ ਨੇ। ਉਸ ਤੋਂ ਪਹਿਲਾਂ ਵੀ ਸਿਹਤ ਮੰਤਰੀ ਸਾਹਿਬ ਨੇ ਆਪਣੇ ਹੈਲਥ ਹਾਊਸ ਸਰਜਨ ਦੀ ਪ੍ਰਪੋਜ਼ਲ ਰੱਖੀ ਸੀ, ਠੀਕ ਹੈ। ਔਰ ਜਗ੍ਹਾ ਜਗ੍ਹਾ ਤੇ ਜਿਹੜੇ ਪਠਾਨਕੋਟ 25 ਆਮ ਆਦਮੀ ਕਲੀਨਿਕ ਵੀ ਹੈਗਾ, 25 ਨਵੇਂ ਡਾਕਟਰ ਇੱਕ ਤਰ੍ਹਾਂ ਦੇ ਉਹ ਆਏ, ਉਹ ਕਲੀਨਿਕ ਦੇ ਵਿੱਚ ਕੰਮ ਵੀ ਕਰ ਰਹੇ ਨੇ ਔਰ ਉੱਥੇ ਹੈਲਥ ਫੈਸਿਲਿਟੀ ਲੋਕਾਂ ਨੂੰ ਵਧੀਆ ਮਿਲ ਰਹੀਆਂ, ਜਿਵੇਂ ਤੁਸੀਂ ਕਹਿ ਸਕਦੇ ਹੋ ਕਿ ਦਵਾਈ ਵੀ ਮਿਲ ਰਹੀ ਹੈ ਔਰ ਹਰ ਤਰ੍ਹਾਂ ਦੇ ਟੈਸਟ ਵੀ ਹੋ ਰਹੇ ਨੇ ਤੇ ਉਹ ਵੀ ਇੱਕ ਐਡ ਅਪ ਕਰਦਾ ਹੈ ਸਾਰੇ ਸਿਸਟਮ ਨੂੰ।
ਸਰ, ਜ਼ਿਲ੍ਹਾ ਪਠਾਨਕੋਟ।
ਦੇਖੋ ਜੀ, ਮੇਰਾ ਖੁਦ ਦਾ ਮੰਨਣਾ ਹੈ ਕਿ ਮਰੀਜ਼ ਤਾਂ ਮਰੀਜ਼ ਹੈ, ਚਾਹੇ ਜਿੱਥੋਂ ਮਰਜ਼ੀ ਆਵੇ, ਸਾਡਾ ਫਰਜ਼ ਹੈ ਉਹਨੂੰ ਟਰੀਟ ਕਰਨਾ। ਸਿਰਫ ਇਹ ਕਹਿ ਦੇਣਾ ਕਿ ਤੂੰ J&K ਦਾ, J&K ਦੇ ਵਿੱਚ ਜਾ ਕੇ ਟਰੀਟਮੈਂਟ ਕਰਾ, it is not. ਜਿਹੜਾ ਆ ਗਿਆ, ਜੋ ਆਵੇ ਸੋ ਰਾਜੀ ਜਾਵੇ ਕਹਿੰਦੇ ਆ ਨਾ, ਤੋ ਜਿਹੜਾ ਸਾਡੇ ਕੋਲ ਆ ਗਿਆ, ਸਾਡਾ ਫਰਜ਼ ਹੈ ਕਿ ਉਹਨੂੰ ਟਰੀਟ ਕਰਨਾ। ਹਾਂ, ਜੇ ਕੋਈ ਇਹਨੂੰ ਸਪੈਸ਼ਲ ਉਹਦੀ ਟਰੀਟਮੈਂਟ ਲੰਬੀ ਚੱਲਣੀ, ਜਿਵੇਂ ਟੀਬੀ ਦੀ ਦਵਾਈ ਚੱਲਦੀ ਹੈ ਜਾਂ ਕੋਈ ਹੈਪੇਟਾਈਟਸ ਦੀ ਦਵਾਈ ਚੱਲਦੀ ਹੈ, ਤਾਂ ਉਹ ਬੈਟਰ ਹੁੰਦਾ, ਉਹ ਆਧਾਰ ਬੇਸਡ ਹੁੰਦਾ, ਉਹ ਆਪਣੀ ਸਟੇਟ ਦੇ ਵਿੱਚੋਂ ਉਹ ਲੈ ਲਏਗਾ ਤਾਂ ਬੈਟਰ ਹੋਏਗਾ। ਹਾਂ, ਅਸੀਂ ਟੈਸਟ ਕਰਕੇ ਉਹਨੂੰ ਕਲੀਅਰ ਕਰ ਦਿਆਂਗੇ, ਸਕਰੀਨਿੰਗ ਕਰਕੇ ਉਹ ਪੋਜ਼ੀਟਿਵ ਹੈ ਜਾਂ ਨੈਗੇਟਿਵ ਹੈ।
ਸਰ, ਸਿਕਿਉਰਿਟੀ
ਇਹਦੇ ਵਿੱਚ ਸਰਕਾਰ ਨੇ ਸਾਡੇ ਕੋਲ ਗਾਈਡ ਮੰਗੀਆਂ ਸੀਗੀਆਂ ਕਿ ਤੁਹਾਡੇ ਆਲਰੇਡੀ ਰਿਪੋਰਟ ਅਸੀਂ ਭੇਜ ਚੁੱਕੇ ਹਾਂ, ਸਾਡੇ ਕੋਲ ਕਿੱਥੇ ਕਿੱਥੇ ਕੀ ਕਮੀਆਂ ਹੈਗੀਆਂ।